ਸਤਿ ਸ਼੍ਰੀ ਅਕਾਲ ਜੀ, Sukh dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ, ਬਹੁਤ ਕੁਆਲਿਟੀ ਦੀਆਂ ਸੋਹਣੀਆਂ ਸੁਨੱਖੀਆਂ ਝੋਟੀਆਂ। ਆਜੋ ਕਰਦੇ ਆਂ ਵੀਰ ਹੋਣਾਂ ਨਾਲ ਗੱਲਬਾਤ, ਪੁੱਛਨੇ ਆ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਠਾਕ ਪੁੱਤਰ ਜੀ।
ਤੇ ਆਪਣਾ ਐਡਰੈਸ ਬੋਲ ਦਿਓ।
ਮੈਂ ਸਰਦਾਰ ਗੁਰਦਿਆਲ ਸਿੰਘ ਪ੍ਰਜਾਪਤ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ।
ਤਹਿਸੀਲ?
ਤਹਿਸੀਲ ਡੇਰਾ ਬਾਬਾ ਨਾਨਕ ਜੀ।
Phone number?
Phone number 9781264493।
ਹਾਂਜੀ ਵੀਰ ਜੀ। ਹਾਂਜੀ। ਅੱਜ ਕਿੰਨੀਆਂ ਲਿਆਂਦੀਆਂ ਫਿਰ ਝੋਟੀਆਂ?
ਅੱਜ ਦੋ ਝੋਟੀਆਂ ਆਈਆਂ ਜੀ।
ਵੱਡੀਆਂ ਝੋਟੀਆਂ ਕੁਆਲਿਟੀ ਦੀਆਂ?
ਕੁਆਲਿਟੀ ਦੀਆਂ ਦੋ ਵੱਡੀਆਂ ਝੋਟੀਆਂ ਜੀ।
ਹਾਂਜੀ, ਆਹ ਝੋਟੀ ਦੀ ਕੀ ਡਿਟੇਲ ਹੈ?
ਹਾਂਜੀ।
ਇਹ ਝੋਟੀ ਦੀ ਡਿਟੇਲ ਕੀ ਆ?
ਇਹ ਡਿਟੇਲ ਆ ਜੀ, ਇਹ ਹੁਣ ਇਹ 18 ਕਿਲੋ ਦੁੱਧ ਦੇਗੀ ਜੀ।
ਸੂਣ ਵਾਲੀ, ਗੱਭਣ ਤਿਆਰ?
ਹਾਂ, ਗੱਭਣ ਤਿਆਰ ਜੀ।
ਤੇ 18 ਕਿਲੋ, 17-18 ਕਿਲੋ ਦੁੱਧ ਰਮਾਨ ਨਾਲ ਦੇਗੀ।
ਹਾਂਜੀ।
ਤੇ ਕਿੰਨਵਾਂ ਸੂਆ ਹੈ?
ਇਹ ਜੀ ਤੀਜਾ ਸੂਆ।
ਤੀਜਾ ਸੂਆ।
ਹਾਂਜੀ।
ਖੋਲੋ ਇਹਨੂੰ।
ਲਓ ਜੀ।
ਕਿੰਨਾ ਕੁ ਟਾਈਮ ਲੈ ਗਈ ਜੀ? ਕਿੰਨਾ?
ਟਾਈਮ ਲੈ ਜਾਏਗੀ ਜੀ, 8 ਦਿਨ ਲੈਣੇ ਜੀ ਇਹਨੇ ਜੀ।
8 ਦਿਨ?
ਹਾਂਜੀ।
ਚੰਗੀ ਬਣੇਗੀ ਥੱਲੇ।
ਹਾਂਜੀ, ਹਾਂਜੀ।
ਬਹੁਤ ਕੁਆਲਿਟੀ ਦੀ ਪੂਰੀ ਵੱਡੀ ਝੋਟੀ। ਲੇਵਾ ਲੂਆ ਕਰੋ ਚੈੱਕ, ਥਣ ਕੁਆਲਿਟੀ ਚੈੱਕ ਕਰੋ। ਪੂਰੀ ਵੱਡੀ ਝੋਟੀ ਹਰਿਆਣੇ ਦੀ, ਪੂਰੀ ਵੱਡੀ ਝੋਟੀ, ਟੌਪ ਦੀ ਝੋਟੀ। ਫੇਸ ਕੁਆਲਿਟੀ ਚੈੱਕ ਕਰੋ, ਥਣਾਂ ਦੀ ਕੁਆਲਿਟੀ ਚੈੱਕ ਕਰੋ। ਵੇਖੋ ਝੋਟੀ, ਲੇਵਾ ਚੈੱਕ ਕਰੋ ਝੋਟੀ ਦਾ। ਪਾਪਾ, ਮਾੜੀ ਜਿਹੀ ਫੁਲਕਾਰੀ ਲਾ ਦੇ ਉੱਤੋਂ, ਵਿਖਾ ਦੇ, ਸਹੀ ਹੈ ਨਾ? ਕਈ ਕਹਿੰਦੇ।
ਲਓ ਜੀ।
ਵੇਖੋ, ਪੂਰੀ ਪੱਧਰੀ ਸਮੱਧਰੀ ਝੋਟੀ, ਪੂਰੀ ਪਲੀ ਪਲੋਸੀ ਝੋਟੀ।
ਹਟ।
ਪਾਪਾ, ਐਰਕਾ ਦੁੱਧ ਕਿੰਨਾ ਪਾ ਜਾਏਗੀ ਫਿਰ?
ਐਤਕਾਂ ਵੀ 18 ਤੋਂ ਘੱਟ ਨਹੀਂ ਕੱਢੇਗੀ, 18 ਕੱਢੇਗੀ, 18-19 ਕਿਲੋ।
ਹਾਂਜੀ, ਲੇਵੇ ਦੀ ਕੁਆਲਿਟੀ ਚੈੱਕ ਕਰ, ਹਫਤਾ ਲੈ ਜਾਏਗੀ, ਹਫਤਾ ਲੈ ਜਾਏਗੀ ਨਾ ਜੇ?
ਹਾਂਜੀ, ਹਫਤਾ ਲੈ ਜਾਏਗੀ ਜੀ।
ਹਾਂਜੀ, ਤੇ ਰੇਟ?
ਰੇਟ 1,20,000 ਰੁਪਈਆ।
ਜਾਇਜ਼ ਕਰ ਦੇ ਛੋਟ।
ਜਾਇਜ਼ 1.15 ਦੇ ਦਿਓ।
ਹੋਰ?
ਹੋਰ ਮਾਨ ਤਰਮਾਨ ਹੋ ਜਾਏਗਾ।
ਕਿੰਨਾ?
1.10 ਦੀ ਦੇ ਦਿਆਂਗੇ।
ਹੈਂ, 2000 ਛੱਡ ਦੇ ਹੋਰ।
ਹੋਰ ਛੱਡ ਦਿਆਂਗੇ।
ਝੋਟੀ ਦਾਂਗੇ 1,06,000 ਦੀ, ਹਾਂ ਨਾ ਸਿਰਫ 100 ਰੁਪਈਆ ਛੋਟ ਹੋਣੀ।
500।
100 ਰੁਪਈਆ ਛੋਟ ਹੋਣੀ, 1,06,000 ਦੀ ਹੋਣੀ।
1,06,000 ਦੀ ਬਹੁਤ ਕੁਆਲਿਟੀ ਵਾਲੀ ਝੋਟੀ 18 ਕਿਲੋ ਵਾਲੀ। ਪਾਪਾ, ਇੱਕ ਵਾਰੀ ਪੂਛ ਚੁੱਕ ਕੇ ਵਿਖਾ ਦੇ ਲੇਵਾ।
ਇਹ ਲਓ ਜੀ, ਪੂਛ ਲਓ ਜੀ।
ਵੇਖ ਲਓ, ਲੇਵਾ ਲੂਵਾ ਚੈੱਕ ਕਰ ਲਓ, ਥਣ ਕੁਆਲਿਟੀ ਚੈੱਕ ਕਰ ਲਓ, ਇਧਰੋਂ ਵੀ ਥਣ ਚੈੱਕ ਕਰ ਲਓ। ਨਾੜਾਂ ਵੇਖੋ ਕਿੰਨੀਆਂ ਏ ਚੱਡੇ ਤੇ। 1,06,000 ਦੀ।
6000 ਦੀ।
ਉਹ ਚੋਂ ਮਾਨ ਤਾਨ ਕਰ ਦਿਓ ਮਾੜਾ ਮੋਟਾ।
ਹੋ ਜਾਏਗਾ ਜੀ, ਮਾਨ ਤਾਨ ਹੋ ਜਾਏਗਾ।
ਹਾਂਜੀ।
ਹਾਂਜੀ।
2 ਨੰਬਰ ਵਾਲੀ ਤੇ ਆ ਜਾ ਫਿਰ।
ਆਹ ਲਓ ਜੀ।
ਇਹ ਸੂਆ ਕਿਹੜਾ ਏ?
ਦੂਜਾ। ਇਹ ਦੂਜਾ ਸੂਆ ਜੀ।
ਹਾਂਜੀ, ਗੱਭਣ ਹੈ?
ਹਾਂਜੀ, ਗੱਭਣ ਜੀ ਇਹ ਵੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਚੌਗੀ ਜੇ ਮੂੰਹ ਦੀ।
ਤੇ ਦੁੱਧ ਕਿੰਨੇ ਕੁ ਦੁੱਧ ਵਾਲੀ?
ਦੁੱਧ ਕਰੇਗੀ ਇਹ 13 ਲੀਟਰ।
12-13 ਲੀਟਰ ਮਾਨ।
ਹਾਂਜੀ।
ਥਣ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣਾ ਕੁਆਲਿਟੀ ਦਾ ਥਣ ਲੱਗਾ ਹੈ, ਚੰਗੇ ਗੈਪ ਤੇ ਥਣ ਲੱਗਾ। ਫੇਸ ਕੁਆਲਿਟੀ ਵੀ ਚੈੱਕ ਕਰੋ ਝੋਟੀ ਦੀ। ਤੋਰੋ ਜੀ। 12-13 ਲੀਟਰ ਵਾਲੀ ਝੋਟੀ। ਹਜੇ ਕਿੰਨਾ ਕੁ ਟਾਈਮ ਲੈ ਜਾਏਗੀ ਪਾਪਾ ਫਿਰ ਇਹ?
ਇਹ 8 ਦਿਨ ਇਹਨੇ ਖਾਣੇ ਜੇ।
8 ਦਿਨ। ਬਹੁਤ ਕੁਆਲਿਟੀ ਦੀ ਤੇ ਵੱਡੀ ਝੋਟੀ ਇਹ ਵੀ। ਫੁੱਲ ਸਾਈਜ਼ ਝੋਟੀ, ਬਹੁਤ ਕੁਆਲਿਟੀ, ਫੇਸ ਕੁਆਲਿਟੀ, ਸਿੰਗ ਦੀ ਕੁਆਲਿਟੀ, ਬਹੁਤ ਕੁਆਲਿਟੀ ਝੋਟੀ ਤੇ ਵੀ। ਪਿਓਰ ਜ਼ੈਡ ਬਲੈਕ ਝੋਟੀ। ਪਿੱਠ ਪੁੜਾ ਵੇਖੋ।
ਬਲਵੈਨ ਝੋਟੀ ਆ।
ਪਾਪਾ, ਦੁੱਧ 12 ਕਿਲੋ ਦੇ ਦੇਗੀ ਫਿਰ?
ਹਾਂਜੀ, 12 ਵਧੇਗੀ ਜੀ।
ਰੇਟ?
ਹਾਂਜੀ।
ਰੇਟ?
ਰੇਟ ਮੰਗਣ ਨੂੰ ਇਹ 90,000 ਮੰਗ, ਦਿਆਂਗੇ 85,000 ਦੀ।
ਮਾਣ ਤਾਣ ਕਰ ਜ਼ਿਆਦਾ ਯਾਰ।
ਮਾਣ ਤਾਣ ਹੋਏਗਾ ਜੀ, ਜੋ ਕਹੋਗੇ।
ਇਹ ਚੋਂ ਜ਼ਿਆਦਾ ਹੀ ਥੋੜਾ ਮਾਣ ਤਾਣ ਜ਼ਿਆਦਾ ਕਰ।
80,000 ਦੀ ਦੇ ਦਿਆਂਗੇ ਜੀ।
2000 ਛੱਡ ਦਿਓ।
2000 ਛੱਡ ਦਿਆਂਗੇ ਹੋਰ ਸੁਗਿਆਂ ਦੇ।
ਉਹ ਚੋਂ ਵੀ ਛੋਟ ਛੂਟ ਮਾੜੀ ਮੋਟੀ ਕਰਦਾ।
ਝੋਟੀ ਦੇਣੀ 76,000 ਦੀ, ਹਾਂ ਨਾ 100 ਰੁਪਿਆ ਛੋਟ ਹੋਣੀ।
500, 500, 500, 5-500 ਦੂਆਂ ਜੋ।
ਝੋਟੀ ਹੋਣੀ ਹੈ।
ਪਾਪਾ, ਕਰਦੀਂ 5-500।
ਚਲ 500 100 ਕਰ ਦਿਆਂਗੇ ਜੀ, ਹੋਰ ਦੱਸੋ ਕਹਿੰਦੇ ਹੋ।
ਬਹੁਤ ਕੁਆਲਿਟੀ ਦੀਆਂ ਵੀਰ ਹੋਣਾਂ ਝੋਟੀਆਂ ਲਿਆਂਦੀਆਂ, ਵੱਡੀਆਂ ਝੋਟੀਆਂ, ਬਹੁਤ ਕੁਆਲਿਟੀ ਦੀਆਂ ਸੋਹਣੀਆਂ ਸੁਨੱਖੀਆਂ ਝੋਟੀਆਂ। ਆਹ ਝੋਟੀ ਦਾ ਸਿੰਗ ਚੈੱਕ ਕਰ ਲਓ, ਫੇਸ ਕੁਆਲਿਟੀ ਝੋਟੀ ਚੈੱਕ ਕਰ ਲਓ, ਬਹੁਤ ਸੋਹਣੀ ਝੋਟੀ ਹੈ ਜੀ। ਥਣਾਂ ਥੁਣਾਂ ਦੀ ਕੁਆਲਿਟੀ, ਚੱਡੇ ਤੇ ਮਿਲਕ ਵੇਨ ਵੇਖੋ ਕਿੰਨੀ ਕੁਆਲਿਟੀ ਦੀ ਮਿਲਕ ਵੇਨ ਲੱਗੀ ਆ। ਥਣ ਵੇਖ, ਥਣ ਵੀ ਬਹੁਤ ਕੁਆਲਿਟੀ ਦਾ ਲੱਗਾ ਹੋਇਆ।
ਉੱਧਰ ਵੀ ਹੈਗੀ।
ਇਧਰੋਂ ਵੀ ਥਣ ਚਾ ਤੁਹਾਨੂੰ ਚੈੱਕ ਕਰਾ ਦਿੰਦੇ ਆ। ਬਹੁਤ ਕੁਆਲਿਟੀ ਦਾ ਤੇ ਸੋਹਣਾ ਥਣ ਲੱਗਾ ਹੋਇਆ, ਗੈਪ ਗੈਪ। ਫੇਸ ਕੁਆਲਿਟੀ ਕਰ ਲਓ ਚੈੱਕ। ਪਾਪਾ, ਫੇਰ ਇੱਕ ਵਾਰੀ ਆਪਣਾ ਐਡਰੈਸ ਬੋਲ ਦੇ।
ਹਾਂਜੀ।
ਐਡਰੈਸ ਬੋਲ ਦੇ।
ਮੇਰਾ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ।
ਤਹਿਸੀਲ?
ਤਹਿਸੀਲ ਡੇਰਾ ਬਾਬਾ ਨਾਨਕ।
Phone number?
Phone number 97812 60493।
60493।
ਹਾਂਜੀ।
ਆਹ ਵੀ ਫੋਨ ਨੰਬਰ ਹੈਗਾ, ਦੋ ਫੋਨ ਨੰਬਰ ਹੈ, ਜਿਹੜੇ ਵੀਰ ਮੇਰੇ ਵੀਰ ਭਰਾ ਨੇ ਜਿਹੜੇ ਮਰਜ਼ੀ ਨੰਬਰ ਤੇ ਸੰਪਰਕ ਕਰ ਸਕਦਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।